ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਵਾਨ ਹਾਲ ਵਿੱਚ ਬੈਠੇ ਹੋਏ ਸਨ ਅਤੇ ਉੱਥੇ ਰਾਜਾ ਰਤਨ ਰਾਏ ਆਪਣੀਆਂ ਭੇਟ ਕੀਤੀਆਂ ਹੋਈਆਂ ਚੀਜ਼ਾਂ ਲੈ ਕੇ ਹਾਜ਼ਰ ਹੋਇਆ। ਰਾਜਾ ਰਤਨ ਰਾਏ ਨੇ ਆਪਣੀਆਂ ਭੇਟ ਕੀਤੀਆਂ ਹੋਈਆਂ ਚੀਜ਼ਾਂ ਦੇ ਗੁਣ ਵਰਣਨ ਕਰਕੇ ਸਤਿਗੁਰੂ ਜੀ ਨੂੰ ਦਿਖਾਏ। ਸਭ ਤੋਂ ਪਹਿਲਾਂ ਰਤਨ ਰਾਏ ਨੇ ਇੱਕ ਚੌਕੀ ਮੰਗਵਾਈ, ਜਿਸ ਦੀ ਕਲਾ ਦੱਬਣ ਤੇ ਉਸ ਵਿੱਚੋਂ ਚਾਰ ਪੁਤਲੀਆਂ ਨਿਕਲ ਆਉਂਦੀਆਂ ਸਨ ਤੇ ਉਸ ਦੇ ਸਾਹਮਣੇ ਚੌਪੜ ਵਿਛ ਜਾਂਦਾ ਸੀ। ਉਹ ਪੁਤਲੀਆਂ ਆਪਣੇ ਸਾਹਮਣੇ ਡਲੇ ਸੁੱਟ ਕੇ ਖੇਡਣ ਲੱਗ ਜਾਂਦੀਆਂ ਸਨ। ਉਸ ਤੋਂ ਬਾਅਦ ਰਾਜਾ ਰਤਨ ਰਾਏ ਨੇ ਪੰਜ ਕਲਾ ਸ਼ਾਸਤਰ ਮੰਗਵਾਇਆ, ਜਿਸ ਨੂੰ ਕਸਣ ਤੇ ਉਸ ਵਿੱਚੋਂ ਤਮਾਚਾ ਨਿਕਲ ਆਉਂਦਾ ਸੀ ਤੇ ਜਦੋਂ ਉਸ ਨੂੰ ਤੋੜ ਲਾਉਂਦੇ ਸਨ ਤਾਂ ਉਸ ਵਿੱਚੋਂ ਬਹੁਤ ਜ਼ੋਰਦਾਰ ਆਵਾਜ਼ ਆਉਂਦੀ ਸੀ। ਉਸ ਦੀ ਕਲਾ ਦੱਬਣ ਤੇ ਕਦੀ ਉਹ ਬਰਛੀ ਬਣ ਜਾਂਦੀ ਸੀ ਅਤੇ ਕਦੀ ਤਲਵਾਰ ਬਣ ਜਾਂਦੀ ਸੀ ਤੇ ਜਦੋਂ ਥੋੜ੍ਹਾ ਹੋਰ ਦਬਾਉਂਦੇ ਸਨ ਤਾਂ ਉਹ ਜੰਤਰ ਬਣ ਜਾਂਦੀ ਸੀ ਤੇ ਕਦੀ ਉਸ ਵਿੱਚੋਂ ਗੁੱਜਰ ਨਿਕਲ ਆਉਂਦੀ ਸੀ। ਰਾਜਾ ਰਤਨ ਰਾਏ ਦਾ ਪੰਜ ਕਲਾ ਸ਼ਾਸਤਰ ਵੇਖ ਕੇ ਸਤਿਗੁਰੂ ਜੀ ਅਤੇ ਸੰਗਤ ਬਹੁਤ ਪ੍ਰਸੰਨ ਹੋਈ। ਉਸ ਤੋਂ ਬਾਅਦ ਰਾਜਾ ਰਤਨ ਰਾਏ ਨੇ ਘੋੜੇ ਮੰਗਵਾ ਕੇ ਸਤਿਗੁਰੂ ਜੀ ਨੂੰ ਵਿਖਾਏ, ਜੋ ਬਹੁਤ ਹੀ ਸੁੰਦਰ ਅਤੇ ਬਲਵਾਨ ਸਨ। ਉਸ ਤੋਂ ਬਾਅਦ ਰਾਜਾ ਰਤਨ ਰਾਏ ਨੇ ਬਹੁਤ ਹੀ ਸੁੰਦਰ ਹਾਥੀ, ਜਿਹੜਾ ਕਿ ਬਹੁਤ ਹੀ ਕੀਮਤੀ ਸਾਜ਼ੋ ਸਮਾਨ ਨਾਲ ਸ਼ਿੰਗਾਰਿਆ ਹੋਇਆ, ਲਿਆਂਦਾ ਗਿਆ, ਜਿਸ ਦਾ ਰੰਗ ਕਾਲਾ ਸੀ ਅਤੇ ਕੱਦ ਦਾ ਬਹੁਤ ਛੋਟਾ ਸੀ। ਉਸ ਦੇ ਮੱਥੇ ਵਿੱਚ ਇੱਕ ਰੋਟੀ ਜਿੰਨਾ ਚਿੱਟਾ ਨਿਸ਼ਾਨ ਸੀ। ਉਸ ਹਾਥੀ ਦੀ ਸੁੰਡ ਦੀ ਨੋਕ ਤੋਂ ਲੈ ਕੇ ਪਿੱਠ ਉੱਤੋਂ ਦੀ ਹੁੰਦਾ ਹੋਇਆ ਪੂਛ ਦੀ ਨੋਕ ਤੱਕ ਇੱਕ ਚਿੱਟੀ ਲਕੀਰ ਸੀ। ਇਸ ਹਾਥੀ ਨੇ ਗੁਰੂ ਦਰਬਾਰ ਵਿੱਚ ਆ ਕੇ ਸਭ ਤੋਂ ਪਹਿਲਾਂ ਸਤਿਗੁਰੂ ਜੀ ਦੇ ਜੋੜੇ ਆਪਣੀ ਸੁੰਡ ਨਾਲ ਸਾਫ਼ ਕੀਤੇ, ਫਿਰ ਆਪਣੀ ਸੁੰਡ ਵਿੱਚ ਪਾਣੀ ਭਰ ਕੇ ਸੇਵਕ ਵਾਂਗੂ ਸਤਿਗੁਰੂ ਜੀ ਦੇ ਚਰਨ ਧੋਤੇ ਤੇ ਫਿਰ ਸਤਿਗੁਰੂ ਜੀ ਦੇ ਚਰਨ ਕੱਪੜੇ ਨਾਲ ਸਾਫ਼ ਕੀਤੇ। ਉਸ ਤੋਂ ਬਾਅਦ ਆਪਣੀ ਸੁੰਡ ਵਿੱਚ ਚੌਰ ਸਾਹਿਬ ਫੜ ਕੇ ਸਤਿਗੁਰੂ ਜੀ ਦੇ ਪਿੱਛੇ ਖੜ੍ਹ ਕੇ ਇੱਕ ਸਿਆਣੇ ਸੇਵਾਦਾਰ ਵਾਂਗੂ ਝੁਲਾਇਆ। ਫਿਰ ਸਤਿਗੁਰੂ ਜੀ ਨੇ ਆਪਣੇ ਧਨੁਸ਼ ਵਿੱਚੋਂ ਤੀਰ ਚਲਾਏ, ਜਿਨ੍ਹਾਂ ਨੂੰ ਸੁੰਡ ਨਾਲ ਇਕੱਠੇ ਕਰਕੇ ਸਤਿਗੁਰੂ ਜੀ ਦੇ ਸਾਹਮਣੇ ਲਿਆ ਕੇ ਰੱਖ ਦਿੱਤੇ। ਸਤਿਗੁਰੂ ਜੀ ਉਸ ਹਾਥੀ ਦੇ ਕਰਤੱਵ ਵੇਖ ਕੇ ਬਹੁਤ ਖੁਸ਼ ਹੋਏ ਅਤੇ ਸਤਿਗੁਰੂ ਜੀ ਨੇ ਉਸ ਹਾਥੀ ਦਾ ਨਾਮ ਪ੍ਰਸ਼ਾਦੀ ਹਾਥੀ ਰੱਖਿਆ। ਉਸ ਤੋਂ ਬਾਅਦ ਰਾਜਾ ਰਤਨ ਰਾਏ ਨੇ ਸਤਿਗੁਰੂ ਜੀ ਨੂੰ ਆਖਿਆ ਕਿ ਜੇਕਰ ਇਸ ਦੀ ਸੁੰਡ ਵਿੱਚ ਇਸ ਨੂੰ ਮਿਸਾਲ ਫੜਾ ਦਈਏ ਤਾਂ ਇਹ ਰਾਤ ਨੂੰ ਆਪਣੀ ਸੁੰਡ ਵਿੱਚ ਮਿਸਾਲ ਫੜ ਕੇ ਰਸਤੇ ਦਾ ਹਨੇਰਾ ਦੂਰ ਕਰਦਾ ਹੋਇਆ ਅੱਗੇ ਤੁਰਿਆ ਜਾਂਦਾ ਹੈ ਅਤੇ ਹੋਰ ਜੋ ਕੁਝ ਵੀ ਇਸ ਤੋਂ ਕਰਵਾਉਣਾ ਚਾਹੀਏ ਉਹੀ ਇਹ ਕਰ ਦਿੰਦਾ ਹੈ। ਰਾਜਾ ਰਤਨ ਰਾਏ ਨੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਇੰਨੇ ਜ਼ਿਆਦਾ ਗੁਣਾਂ ਵਾਲਾ ਹਾਥੀ ਇਸ ਸੰਸਾਰ ਵਿੱਚ ਹੋਰ ਨਹੀਂ ਹੈ। ਇਹ ਤਾਂ ਕੇਵਲ ਆਪ ਜੀ ਦੇ ਵਾਸਤੇ ਹੀ ਵਿਧਾਤਾ ਨੇ ਭੇਜਿਆ ਹੈ। ਰਾਜਾ ਰਤਨ ਰਾਏ ਦੇ ਸ਼ਰਧਾ ਭਰੇ ਬਚਨ ਸੁਣ ਕੇ ਸਤਿਗੁਰੂ ਜੀ ਬਹੁਤ ਖੁਸ਼ ਹੋਏ ਅਤੇ ਗੁਰੂ ਜੀ ਨੇ ਕਿਹਾ ਕਿ ਜਿਸ ਤਰ੍ਹਾਂ ਤੂੰ ਸਾਡੇ ਵਾਸਤੇ ਬੜੀ ਸ਼ਰਧਾ ਅਤੇ ਪ੍ਰੇਮ ਭਾਵਨਾ ਨਾਲ ਇਹ ਅਜੀਬ ਚੀਜ਼ਾਂ ਸਾਡੇ ਵਾਸਤੇ ਲਿਆਂਦੀਆਂ ਹਨ, ਉਸੇ ਤਰ੍ਹਾਂ ਹੀ ਤੈਨੂੰ ਇਹਨਾਂ ਦਾ ਬਹੁਤ ਆਨੰਦ ਪ੍ਰਾਪਤ ਹੋਵੇਗਾ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਰਾਜਾ ਰਤਨ ਰਾਏ ਨੂੰ ਸਿੱਖੀ ਦੀ ਪੌਲ ਛਕਾਈ ਅਤੇ ਆਪਣੀ ਸਿੱਖੀ ਬਖਸ਼ੀ। ਸਤਿਗੁਰੂ ਜੀ ਨੇ ਰਾਜਾ ਰਤਨ ਰਾਏ ਨੂੰ ਵਾਹਿਗੁਰੂ ਮੰਤਰ ਦਾ ਜਾਪ ਕਰਨ ਵਾਸਤੇ ਆਗਿਆ ਕੀਤੀ, ਜੋ ਭੋਗ ਮੋਖ ਦਾ ਦਾਤਾ ਹੈ। ਸਤਿਗੁਰੂ ਜੀ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਰਾਜਾ ਰਤਨ ਰਾਏ ਨਾਲ ਸ਼ਿਕਾਰ ਖੇਡਣ ਜਾਂਦੇ, ਘੋੜੇ ਦੜਾਉਂਦੇ, ਸ਼ਸਤਰ ਚਲਾਉਂਦੇ ਅਤੇ ਸ਼ਿਕਾਰ ਖੇਡਦੇ। ਕਦੀ ਸਤਲੁਜ ਦੇ ਕਿਨਾਰੇ ਪਾਣੀ ਵਿੱਚ ਇਸ਼ਨਾਨ ਕਰਦੇ ਅਤੇ ਇੱਕ ਦੂਜੇ ਉੱਤੇ ਪਾਣੀ ਦੇ ਛਿੱਟੇ ਮਾਰ ਕੇ ਹਾਸ ਵਿਲਾਸ ਕਰਦੇ ਰਹਿੰਦੇ। ਰਾਜਾ ਰਤਨ ਰਾਏ ਕੁਝ ਸਮਾਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਬੜੇ ਆਨੰਦ ਨਾਲ ਰਿਹਾ। ਉਸ ਤੋਂ ਬਾਅਦ ਰਾਜਾ ਰਤਨ ਰਾਏ ਦੀਪਮਾਲਾ ਦਾ ਮੇਲਾ ਵੇਖ ਕੇ ਸਤਿਗੁਰੂ ਜੀ ਤੋਂ ਆਗਿਆ ਲੈ ਕੇ ਆਪਣੇ ਦੇਸ਼ ਵਾਪਸ ਚਲਾ ਗਿਆ। ਕੁਝ ਦਿਨ ਪ੍ਰਸ਼ਾਦੀ ਹਾਥੀ ਆਪਣੇ ਥਾਂ ਤੇ ਹੀ ਬੱਧਾ ਰਿਹਾ ਤੇ ਉੱਥੇ ਹੀ ਰਾਤਬ ਖਾਂਦਾ ਰਿਹਾ। ਪਰ ਇੱਕ ਦਿਨ ਸਤਿਗੁਰੂ ਜੀ ਨੇ ਆਪਣੇ ਸੇਵਕਾਂ ਨੂੰ ਆਖ ਕੇ ਉਸ ਹਾਥੀ ਨੂੰ ਖੁੱਲ੍ਹਾ ਛੱਡ ਦਿੱਤਾ। ਪ੍ਰਸ਼ਾਦੀ ਹਾਥੀ ਬਾਜ਼ਾਰ ਵਿੱਚ ਤੁਰਿਆ ਜਾਂਦਾ ਜਾਂਦਾ ਦੁਕਾਨਦਾਰਾਂ ਦੀਆਂ ਚੀਜ਼ਾਂ ਆਪਣੀ ਸੁੰਡ ਨਾਲ ਚੁੱਕ ਕੇ ਖਾ ਜਾਂਦਾ ਸੀ। ਹਲਵਾਈਆਂ ਦੀਆਂ ਦੁਕਾਨਾਂ ਤੋਂ ਲੱਡੂ, ਪੇੜੇ, ਪੂਰੀ, ਕਚੌਰੀ ਜੋ ਵੀ ਉਸ ਨੂੰ ਦਿਖਾਈ ਦਿੰਦਾ ਸੀ, ਉਹ ਆਪਣੇ ਸੁੰਡ ਨਾਲ ਚੱਕ ਕੇ ਆਪਣੇ ਮੂੰਹ ਵਿੱਚ ਪਾ ਲੈਂਦਾ ਸੀ। ਇਸ ਤਰ੍ਹਾਂ ਦੁਕਾਨਦਾਰ ਇਸ ਪ੍ਰਸ਼ਾਦੀ ਹਾਥੀ ਤੋਂ ਬਹੁਤ ਤੰਗ ਆ ਚੁੱਕੇ ਸਨ ਤੇ ਉਹ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਸਤਿਗੁਰੂ ਜੀ ਪਾਸ ਗਏ ਅਤੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਆਪ ਜੀ ਦਾ ਪ੍ਰਸ਼ਾਦੀ ਹਾਥੀ ਆਪ ਜੀ ਨੇ ਖੁੱਲ੍ਹਾ ਛੱਡ ਰੱਖਿਆ ਹੈ, ਇਹ ਸਾਡਾ ਬਹੁਤ ਨੁਕਸਾਨ ਕਰਦਾ ਹੈ। ਸਤਿਗੁਰੂ ਜੀ ਨੇ ਉਹਨਾਂ ਦੁਕਾਨਦਾਰਾਂ ਦੀ ਬੇਨਤੀ ਸੁਣ ਕੇ ਆਪਣੇ ਸੇਵਕਾਂ ਨੂੰ ਆਖਿਆ ਕਿ ਭਾਈ, ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਹੈ ਜਾਂ ਅੱਗੇ ਇਹਨਾਂ ਦਾ ਨੁਕਸਾਨ ਹੋਵੇਗਾ, ਉਹ ਰੋਜ਼ ਹੀ ਸੰਧਿਆ ਸਮੇਂ ਸਭ ਨੂੰ ਪੁੱਛ ਕੇ ਖਜ਼ਾਨੇ ਵਿੱਚੋਂ ਓਨੇ ਓਨੇ ਪੈਸੇ ਦੇ ਦਿਆ ਕਰੋ। ਸਤਿਗੁਰੂ ਜੀ ਦਾ ਇਹ ਹੁਕਮ ਸੁਣ ਕੇ ਦੁਕਾਨਦਾਰ ਬੜੇ ਪ੍ਰਸੰਨ ਹੋਏ ਅਤੇ ਵਾਪਸ ਚਲੇ ਗਏ। ਪ੍ਰਸ਼ਾਦੀ ਹਾਥੀ ਬਿਨਾਂ ਰੋਕ ਟੋਕ ਦੇ ਰੋਜ਼ ਹੀ ਬਾਜ਼ਾਰਾਂ ਗਲੀਆਂ ਵਿੱਚ ਸੈਰ ਕਰਦਾ ਫਿਰਦਾ ਰਹਿੰਦਾ ਸੀ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।